ਉਹ ਜੋਛੀ ਤੂ ਹੇ ਰਪਾ ਉਹ ਵਿਆਹਾਂ ਸ਼ਾਦੀਆਂ ਚ ਨਾ ਲੈਣ ਦੇ ਨਾਲੇ ਸੂਟਾਂ ਵਰਗੇ ਉਹਨਾਂ ਨੂੰ ਨਾ ਕੋਈ ਖੋਲੇ ਨਾ ਕੋਈ ਸਮਾਵੇ ਗਾਹਾਂ ਛੱਡ ਦਿੰਦੇ ਨੇ ਕਈ ਵਾਰੀ ਸਾਲ ਡੂੜ ਸਾਲ ਬਾਅਦ ਆਪਦੇ ਵਾਲਾ ਸੂਟ ਹੀ ਆਪ ਤੇ ਕੋਈ ਵਾਪਸ ਆ ਜਾਂਦਾ ਕਹਿੰਦੇ ਖੋਲੇ ਉਹਨਾਂ ਖੋਲੇ ਨੇ ਪੂਆ ਦੀ ਕੁੜੀ ਦਾ ਵੈ ਦੋ ਮਹੀਨਿਆਂ ਨੂੰ ਇੱਧਰ ਦੇ ਦਾਂਗੇ ਕਾਂਗਰਸ ਦੀ ਮਾੜੀ ਕਿਸਮਤ ਉਹਨਾਂ ਨੇ ਖੋਲ ਲਿਆ ਹੁਣ ਨਾ ਤਾਂ ਸਮਾਏ ਜਾਂਦਾ ਨਾ ਲਵਾਵੇ ਜ ਵਾਪਸ ਪੈਂਦਾ ਸਹੀ ਹੈ ਨਾ ਉਹ ਲੱਗਿਆ ਰਹਿਣਾ ਮੈਂ ਤਰ ਪਿਆਰੇ ਵੀ ਮਤਰ ਪਿਆਰੇ ਪਤਨੀ ਕੀ ਵੀ ਤੂੰ ਬਿਜਲੀ ਮੰਤਰੀ ਬਣਨ ਤੋਂ ਹੀ ਨਾ ਕਰਤੀ ਸੀ ਉਦੋਂ ਬਣ ਜਾਂਦਾ ਉਦੋਂ ਮਾਫ ਕਰ ਦਿੰਦਾ ਬਿਜ ਆਪ ਦਾ ਕੁਝ ਕਰਨਾ ਨਹੀਂ ਕਿਸੇ ਨੂੰ ਕਰਨੀ ਦੇਣਾ ਨੁਕਸ ਕੱਢਣੇ ਇੱਕ ਬੰਦਾ ਸੀ ਬਹੁਤ ਨਘੋਚੀ ਸੀ ਨੁਕਸ ਕੱਢਦਾ ਸੀ ਹਰ ਗੱਲ 'ਚ 네ਗੈਟਿਵਿਟੀ ਹਰ ਗੱਲ 'ਚ ਨੁਕਸ ਕੱਢਦਾ ਸੀ ਉਹ ਯਾਰ ਦੋਸਤ ਬਹੁਤ ਯਾਰ ਕਹਿੰਦੇ ਯਾਰ ਹਰ ਗੱਲ 'ਚ ਨੁਕਸ ਕੱਢਦਾ ਇਹ ਕੋਈ ਗੱਲ ਪੋਜ਼ਿਟਿਵ ਕਰਦਾ ਹੀ ਨਹੀਂ ਉਹਨੂੰ ਕਿ ਕੁੱਤਾ ਮਿਲ ਗਿਆ ਉਹ ਕੁੱਤਾ ਪਾਣੀ ਦੇ ਉੱਤੇ ਤੁਰ ਲੈਂਦਾ ਸੀ ਤੈਰਨ ਦੀ ਬਜਾਏ ਤੁਰਦਾ ਸੀ ਕਹਿੰਦੇ ਲੈ ਇਹ ਚੋਂ ਨਹੀਂ ਕੱਢਦਾ ਸਾ ਨੁਕਸ ਬੁਲਾ ਲਿਆ ਉਹਨੂੰ ਪਿੰਡ ਦੇ ਟੋਬੇ 'ਚ ਕੁੱਤਾ ਇਧਰੇ ਪਾਸੇ ਛੱਡਤਾ ਕੁੱਤਾ ਪਾਣੀ ਦੇ ਉੱਤੇ ਤੁਰ ਕੇ ਦੂਜੇ ਪਾਸੇ ਨਿਕਲ ਗਿਆ ਉਹਨੂੰ ਕਹਿੰਦੇ ਹਾਂ ਦੱਸ ਹੋਣ ਦ ਰਾਮਾ ਸਮਝ ਗਿਆ ਇਹਦਾ ਮਨ ਕੁੱਤਿਆਂ ਤੈਰਨਾ ਨਹੀਂ ਹੁੰਦਾ ਉਹਨੇ ਤਾਂ ਕੱਢਣੀ ਕੱਢਣਾ ਲੋਕ ਸਭਾ ਤੁਰਨਾ ਆਉਂਦਾ ਇਹਦੀ ਤਾਰੀਫ ਨਹੀਂ ਤੈਰਨਾ ਨਹੀਂ ਹੁੰਦਾ ਕਹਿੰਦਾ ਸੋ ਮੈਂ ਬੈਠੀਆਂ ਵੀ ਮੈਂ ਤਾਂ ਇਦਾਂ ਨਹੀਂ ਆ ਮੈਂ ਤਾਂ ਜੋ ਦਿਲ ਤੇ ਉਹੀ ਸਭਾਂ ਤੇ ਕਈ ਵਾਰੀ ਪੱਤਰਕਾਰ ਮੈਨੂੰ ਕਹਿੰਦੇ ਨੇ ਅਫਸਰ ਮੇਰੇ ਪ੍ਰੋਟੋਕੋਲ ਹੈ ਜੀ ਵਿਧਾਨ ਸਭਾ 'ਚ ਮੈਂ ਸਵਾਲਾਂ ਦੇ ਜਵਾਬ ਦੇਈ ਜਾਂਦਾ ਸੀ ਮੈਨੂੰ ਕਹਿੰਦੇ ਜੀ ਹਰੇਕ ਸਵਾਲ ਦਾ ਜਵਾਬ ਉਹਨਾਂ ਦੇ ਆਖਰੋਂ ਮੈਂ ਕੀ ਗੱਲ ਜਿੱਦੋਂ ਮੇਰੇ ਕੋਲ ਜਵਾਬ ਹੈਗਾ ਹੈ ਕਹਿੰਦੇ ਜੀ ਪਹਿਲਾਂ ਵਾਲੇ ਮੁੱਖ ਮੰਤਰੀ ਸਾਰਿਆਂ ਦੇ ਜਵਾਬ ਨਹੀਂ ਦਿੰਦੇ ਹੁੰਦੇ ਸੀ ਮੈਂ ਕਿਹਾ ਵਰਤਾਈ ਨਹੀਂ ਤਾਂ ਪਹਿਲਾਂ ਵਾਲੇ ਨੇ ਹੁਣ ਵਾਲੇ ਕਿਉਂ ਨਹੀਂ ਹੈਗੇ ਵੀਰੋ ਮੈਂ ਕਹਿੰਦਾ ਮੇਰੇ ਹੈਗਾ ਜਿੱਦੋਂ ਮੇਰੇ ਕੋਲ ਜਵਾਬ ਮੈਂ ਤਾਂ ਦੇਵਾਂਗਾ ਜੀ ਕਿਹੜਾ ਪ੍ਰੋਟੋਕਾਲ ਨਾ ਜੀ ਇੰਨੇ ਕ ਬੰਦੇ ਨੇ ਜਿਵੇਂ ਆਹ ਹੈ ਜੀ ਪ੍ਰੋਗਰਾਮ 'ਚ ਕਿਦੋਂ ਮੁੱਖ ਮੰਤਰੀ ਆਉਂਦੇ ਹੁੰਦੇ ਸੀ ਉਹ ਛੋਟਾ ਜਿਹਾ ਪ੍ਰੋਗਰਾਮ ਹੈ ਛੋਟਾ ਹੈ ਮੈਂ ਕਹਾਂ ਯਾਰ ਕਿਸੇ ਮੈਂ ਮੈਨੂੰ 50 ਬੰਦਿਆਂ ਦੇ ਸਾਹਮਣੇ ਭਾਵੇਂ ਖੜੇ ਕਰ ਦੋ ਜੇ 50 ਘਰਾਂ ਚ ਵੀ ਮੇਰੀ ਵਜਾ ਕਰਕੇ ਤਰੱਕੀ ਦੇ ਦੀਵੇ ਬਲਦੇ ਨੇ ਤੇ ਚੁੱਲ੍ਹੇ 'ਚ ਅੱਗ ਬਲਦੀ ਹੈ ਮੈਨੂੰ ਤੇ ਇਤੋਂ ਵੱਧ ਖੁਸ਼ੀ ਹੋਰ ਤੇ ਵੱਧ ਪੁੰਨ ਦਾ ਕੰਮ ਹੋਰ ਕੀ ਹੋ ਸਕਦਾ ਜੀ ਅੱਜ ਦੇ ਜ਼ਮਾਨੇ 'ਚ ਸੋ ਇਸ ਕਰਕੇ ਮੈਂ ਕਹਿਣਾ ਕਿ ਤੁਸੀਂ ਜਾ ਕੇ ਇਮਾਨਦਾਰੀ ਨਾਲ ਕੰਮ ਕਰੋ ਲੀਗਲਸ ਜਿਹੜੀਆਂ ਤੁਹਾਡੀਆਂ ਅੜਚਣਾਂ ਸਾਰੀਆਂ ਅਸੀਂ ਹਟਾ ਕੇ ਤੁਹਾਨੂੰ ਕੰਮ ਦੇ ਦਿੰਦਾ ਕਈ ਕੋਈ ਤੁਹਾਨੂੰ ਕੋਈ ਨੋਟਿਸ ਨਹੀਂ ਆਊਗਾ ਜਿੰਨੀਆਂ ਵੀ ਇਨਯੁਕਤੀ ਪੱਤਰ ਦਿੱਤੇ ਨੇ ਸਾਰੇ ਬਹਿ ਕੇ ਆਪਣੀਆਂ ਕੁਰਸੀਆਂ ਤੇ ਕੰਮ ਕਰ ਰਹੇ ਨੇ ਹਾਂ ਅਭੀ ਅਹਿਮੀਅਤ ਜਰੂਰ ਬਣਾਇਓ ਦਫ਼ਤਰ ਦੇ ਵਿੱਚ ਐਨਾ ਸੋਚੋ ਵੀ ਆ ਮੇਰੀ ਨੌਕਰੀ ਛੋਟੀ ਹੈ ਜਾਂ ਮੇਰੀ ਨੌਕਰੀ ਛੋਟੀ ਭੱਟੀ ਨਹੀਂ ਹੁੰਦੀ ਕੋਈ ਮੰਨਿਆ ਕਿ 1 ਰੁਪਇਆ ਲੱਖ ਦੇ ਬਰਾਬਰ ਨਹੀਂ ਬੈਂਦਾ ਮੰਨਿਆ ਕਿ 1 ਰੁਪਇਆ ਲੱਖ ਦੇ ਬਰਾਬਰ ਨਹੀਂ ਬੈਂਦਾ ਜਦੋਂ ਸੋਚੋ ਜੇ ਲੱਖ 'ਚੋਂ ਰੁਪਇਆ ਕੱਢਦੀ ਉਹ ਵੀ ਲੱਖ ਨਹੀਂ ਰਹਿੰਦਾ ਉਹ ਵੀ ਨੇ 9000 999 ਬਣ ਜਾਂਦਾ ਫਿਰ ਸੋ ਹਰ ਇੱਕ ਬੰਦੇ ਦੀ ਵੈਲਿਊ ਹੈ ਆਪਣੀ ਬਿਲਕੁਲ ਵੈਲਿਊ ਬਣਾ ਕੇ ਰੱਖਿਓ ਕਿ ਮੇਰੀ ਐਹਮੀਅਤ ਹੈ ਕੁਰਸੀ ਨੂੰ ਛੋਟੀ ਵੱਡੀ ਦਾ ਹਾਂ ਮੈਂ ਵੀ ਮੇਰੇ ਸਾਈਨ ਹੋਣਗੇ ਤਾਂ ਕੰਮ ਹੋਣਗੇ ਲੋਕਾਂ ਦੇ ਦੁਆਵਾਂ ਲੈ ਕੇ ਜਾਓ ਹਰ ਰੋਜ਼ ਕਰੇ ਅੱਜ ਤੱਕ ਕੜਾਹੀ ਚੜੂ ਵੀ ਮੈਨ ਲੱਗਾ ਕੜਾਹੀ ਚੜ੍ਹਨੇ ਪਾਉਦੀ ਵੀਡੀਓ ਠੀਕ ਹੈ ਨਾ ਅੱਜ ਤੋਂ ਉਹ ਵੀ ਆਉਣਗੇ ਰਿਸ਼ਤੇਦਾਰ ਜਿਹੜੇ ਪੱਲੇਗਾ ਇਹਦਾ ਕੁਝ ਨਹੀਂ ਬਣਨਾ ਮਾਰੀ ਜਾਂਦਾ ਅੱਜ ਉਹ ਮਠਾਈ ਦੇ ਡੱਬੇ ਲੈ ਆ ਆ ਮੈਨੂੰ ਤਾਂ ਪਹਿਲੇ ਹੀ ਪਤਾ ਸੀ ਬਹੁਤ ਕੁਝ ਬਣੇ ਐਂ ਮੰਤੋ ਪਹਿਲਾਂ ਕਹਿੰ ਜਾਂਦੇ ਨੇ ਇਹਦਾ ਕੱਖ ਨਹੀਂ ਬਣਨਾ ਇਹ ਨਲਾਇਕ ਨਿਕਲਿਆ ਜਦੋਂ ਕੁਝ ਬਣ ਜਗਾ ਮੈਨੂੰ ਤਾਂ ਪਹਿਲੇ ਹੀ ਪਤਾ ਸੀ ਬਣੂ ਕੁਝ ਨਾ ਕੁਝ ਜੋ ਚੜਦੇ ਨੂੰ ਸਲਾਮਾ ਕਰਦੀ ਹੈ ਦੁਨੀਆ ਠੀਕ ਹੈ ਨਾ ਮੰਜ਼ਲਾਂ ਵੱਡੀਆਂ ਰੱਖੋ ਜ਼ਰੂਰ ਜੀਵ ਹੋਣੀਆਂ ਔਰ ਮੰਜ਼ਲ ਵਾਲ ਨੂੰ ਅਰਜਨ ਵਾਲੀ ਅੱਖ ਵਾਂਗੂ ਮੱਛੀ ਦੀ ਅੱਖੀ ਦੇ ਸੇਵਾਸ ਪਰ ਅਚੀਵਮੈਂਟ ਹੋ ਸਕਦੀ ਬਹੁਤ ਵੱਡੀ ਅਚੀਵਮੈਂਟ ਮੈਂ ਕਹਣਾ ਤੁਹਾਡੇ ਸਾਹਮਣੇ ਕਦੇ ਸੋਚਿਆ ਸੀ ਕੁਛ ਆਏ ਨਾ ਸੋਚ ਕੇ ਮੈਂ ਤੁਹਾਨੂੰ ਅੱਜ ਇਹ ਗੱਲ ਕਹਿਣ ਲੱਗਿਆ ਕਿ ਇਮਾਨਦਾਰੀ ਨਾਲ ਆਪਣਾ ਕੰਮ ਨਿਭਾਇਕ ਕਰਿਓ ਤੇ ਨਾਲੇ ਹੋਰ ਕਿਹੜੀ ਪੜ੍ਹਾਈ ਕਰਕੇ ਤੁਹਾਡੇ ਕੋਲ ਹੁਣ ਤੁਹਾਡੇ ਕੋਲੇ ਆਉਣਗੇ ਕੋਈ ਪਗਾਨੇ ਪਿੰਡ ਤੋਂ ਵੀ ਆਊਗਾ ਕੋਈ ਮਹੱਲੇ ਚੋਂ ਤੁਹਾਡੇ ਆਊਗਾ ਜਦੋਂ ਨੌਕਰੀਆਂ ਦਾ ਪਤਾ ਲੱਗ ਗਿਆ ਤੁਹਾਡੇ ਕੋਲੇ ਆਉਣਗੇ ਪੁੱਛਣ ਮਾਪੇ ਵੀ ਆਉਣਗੇ ਵੀ ਕਿਹੜੀ ਕਿਤਾਬ ਪੜ੍ਹੀ ਸੀ ਭਾਈ ਅਸੀਂ ਵੀ ਨੌਕਰੀ ਲੈਣੀ ਹੈ ਲੁਕੋਇਓ ਨਾ ਗੱਲ ਇਹ ਦੱਸ ਦਿਓ ਕਿ ਆਹ ਕਿਤਾਬ ਪੜ੍ਹਨ ਨਾਲ ਐਨੇ ਨੰਬਰ ਲੈਣ ਨਾਲ ਨੌਕਰੀ ਮਿਲ ਜਾਂਦੀ ਹੈ ਦੱਸੋ ਫਲਾਓ ਗੱਲਾਂ ਉਹ ਵੀ ਉਹਨਾਂ ਨੂੰ ਮਿਲ ਜੂਗੀ ਨੌਕਰੀ ਆਪਾਂ ਤਾਂ ਰੋਕੋ ਨਾ ਵੀ ਨਹੀਂ ਅਸਾਂ ਪਾ ਦੱਸਿਓ ਨਾ ਨਹੀਂ ਤਾਂ ਇਹ ਵੀ ਬਣ ਜੂ ਐਂਕ ਫਿਰ ਕਿਹਨਾਂ ਬਣ ਜੇ ਸਮਾਜ ਦਾ ਤਰੱਕੀ ਤਾਂ ਹੀ ਹੋਊਗਾ ਨਾ ਸਾਰੇ ਕਾਮਯਾਬ ਹੋਣਗੇ ਸੋ ਇਸ ਕਰਕੇ ਸਾਰਿਆਂ ਨੂੰ ਦੱਸਿਓ ਕਿ ਕਿਵੇਂ ਪੜ੍ਹਾਈ ਹੁੰਦੀ ਹੈ ਕਿਹੜਾ ਟੈਸਟ ਕਰਨਾ ਪੈਂਦਾ ਦੇਣਾ ਪੈਂਦਾ ਤੇ ਜੇ ਆਮ ਨੰਬਰ ਆਉਣਗੇ ਪੱਕਾ ਮੈਰਿਟ ਤੇ ਉਹਨਾਂ ਦੇ ਘਰੇ ਚਿੱਠੀ ਜਾਊ ਇੱਕ ਮੁੰਡਾ ਐਸਡੀਓ ਦੇ ਪੇਪਰ ਦੇ ਕੇ ਬਾਹਰ ਚਲਾ ਗਿਆ ਕੈਨੇਡਾ ਇੱਥੇ ਆਇਆ ਸੀ ਉਹ ਪੇਪਰ ਦੇ ਕੇ ਬਾਹਰ ਚਲਾ ਗਿਆ ਬਾਅਦ ਐਸਡੀਓ ਦੀ ਮੈਂ ਕਿਹਾ ਬਿਜਲੀ ਬੋਰਡ ਚ ਸੀਗਾ ਐਸਡੀਓ ਦੀ ਚਿੱਠੀ ਆ ਗਈ ਘਰੇ ਉਹਦੇ ਬਾਪੂ ਨੇ ਕਹੇ ਕਹਿੰਦਾ ਪੁੱਤ ਤੂੰ ਐਸਡੀਓ ਬਣ ਗਿਆ ਬਿਜਲੀ ਬੋਰਡ ਉਕਾਣਾ ਠੀਕ ਹੈ ਮਹੀਨੇ ਬਾਅਦ ਆ ਸਕਦੇ ਆਪਸਾਂ ਕੇ ਜੁਆਇਨ ਕਰ ਲਈ ਆਪ ਦੇ ਘਰੇ ਨੌਕਰੀ ਮਿਲੇ ਆਪ ਦੇ ਆਪ ਦੀ ਧਰਤੀ ਤੇ ਆਪ ਦੇ ਲੋਕਾਂ ਚ ਨੌਕਰੀ ਮਿਲੇ ਇਤੋਂ ਵਧੀਆਂ ਹੋਰ ਕੀ ਹੋ ਸਕਦਾ ਜੀ ਘਰੇ ਆਓ ਰਿਸ਼ਤੇਦਾਰਾਂ ਚ ਦੋਸਤਾਂ ਮਿੱਤਰਾਂ ਚ ਬਾਹਰ ਤਾਂ ਚਲੇ ਜੰਨੇ ਆ ਪਰ ਮਨ ਤਾਂ ਇੱਥੇ ਹੀ ਰਹਿੰਦਾ ਹੈ ਦਿਵਾਲੀਆਂ ਦਸਹਿਰੇ ਮਨਾਉਣ ਤਾਂ ਇੱਥੇ ਆਉਨੇ ਆ ਸਰੀਰ ਚਲੇ ਜਾਂਦਾ ਮਨ ਇੱਥੇ ਹੀ ਰਹਿ ਜਾਂਦਾ ਸਿਸ ਕਰਕੇ ਮੈਂ ਤੁਹਾਨੂੰ ਕਹਿਣਾ ਚਾਹੁੰਨਾ ਕਿ ਬਿਲਕੁਲ ਇਹਨੂੰ ਪਹਿਲੀ ਨੌਕਰੀ ਨਹੀਂ ਸਮਝਣਾ ਹੋਰ ਤਰੱਕੀਆਂ ਕਰੋ ਯੂਪੀਐਸਸੀ ਤੱਕ ਦੇ ਅਸੀਂ ਸੈਂਟਰ ਖੋਲਣ ਜਾ ਰਹੇ ਹਾਂ ਯੂਪੀਐਸਸੀ ਦੀ ਤਿਆਰੀ ਕਰੋ ਆਈਐਸ ਅਫਸਰ ਬਣੋ ਡੀਸੀ ਬਣੋ ਐਸਐਸਪੀ ਬਣੋ ਚੰਗਾ ਲੱਗੂਗਾ ਪੰਜਾਹ ਤਰੱਕੀ ਕਰ ਰਹੇ ਹੋਰ ਕੋਈ ਪੈਸਾ ਨਹੀਂ ਲੱਗ ਰਿਹਾ ਸੋ ਇਸ ਕਰਕੇ ਮੈਂ ਤੁਹਾਡੇ ਨਾਲ ਅੱਜ ਇੱਕ ਸੰਵਾਦ ਕਰਨਾ ਸੀ ਕਿ ਆਪਣੀ ਕਲਾ ਨੂੰ ਆਪਣੀ ਆਰਟ ਨੂੰ ਪਛਾਣੋ ਸੁਰਵਿੰਦਰ ਨੇ ਬਹੁਤ ਸਟਰਗਲ ਕੀਤਾ ਜਲੰਧਰ ਦੂਰਦਰਸ਼ਨ ਤੇ ਗਾਣੇ ਸੁਣਨੇ ਲਾਰਾ ਲੱਪਾ ਵਗੈਰਾ ਜਿਹੜੇ ਨਵੇਂ ਸਾਲ ਦੇ ਪ੍ਰੋਗਰਾਮ ਹੁੰਦੇ ਸੀ ਤਾਂ ਕਿੱਥੇ ਬਾਲੀਵੁੱਡ ਬੰਬੇ ਜਾ ਕੇ ਇੱਕਦਮ ਕੰਮ ਨਹੀਂ ਮਿਲਦਾ ਉੱਥੇ ਉੱਥੇ ਫੁੱਟਪਾਥ ਤੇ ਵੀ ਸੌਣਾ ਪੈ ਸਕਦਾ ਬਹੁਤ ਵੱਡੀ ਇੰਡਸਟਰੀ ਹੈ ਉੱਥੇ ਆਪਣੀ ਜਗ੍ਹਾ ਬਣਾਉਣੀ ਬਹੁਤ ਮੁਸ਼ਕਲ ਹੈ ਉੱਥੇ ਫਾਕੇ ਵੀ ਕੱਟੇ ਨੇ ਤੇ ਹੌਲੀ ਹੌਲੀ ਕਿਤੋਂ ਨਾ ਕਿਤੋਂ ਕਿਤੋਂ ਨਾ ਕਿਤੋਂ ਜਿਵੇਂ ਕਹਿੰਦੇ ਗੁੱਡੀ ਚੜਦੀ ਚੜਦੀ ਚੜ ਜਾਂਦੀ ਕੋਈ ਗਾਣਾ ਕਲਿੱਕ ਹੋ ਗਿਆ ਤੇ ਅੱਜ ਬਾਲੀਵੁੱਡ ਦੇ ਵਿੱਚ ਇਸ ਤੋਂ ਉੱਚੀ ਤੇ ਇਸ ਤੋਂ ਸੁਰੀਲੀ ਆਵਾਜ਼ ਨਹੀਂ ਹੈਗੀ ਇਸ ਦੀ ਸੋ ਇਹ ਮਤਲਬ ਉੱਥੇ ਪੈਰ ਅੱਛਾ ਉੱਥੇ ਕਈ ਵਾਰੀ ਹਿੱਟ ਹੋ ਜਾਂਦੇ ਬਹੁਤ ਸਾਰੇ ਲੋਕ ਡੇਟ ਹੋ ਜਾਂਦੇ ਵਨ Song Wonder ਬਹੁਤ ਨੇ ਉੱਥੇ ਇੱਕ गाना ਇੱਕ ਵਾਰ ਬੱਚ ਲੱਭੇ ਹੀ ਨਹੀਂ ਕਿੰਨੇ ਸਾਲਾਂ ਤੋਂ ਸੁਖਵਿੰਦਰ ਨੇ ਆਪਣੀ ਜਗ੍ਹਾ ਬਣਾਈ ਗੀ ਇਹਦੇ ਬਿਨਾ ਪੰਜਾਬ ਕੋਈ ਵੀ ਫਿਲਮ ਹਿੰਦੀ ਦੀ ਇਹਦੇ ਗੀਤ ਬਿਨਾ ਅਧੂਰੀ ਲੱਗਦੀ ਹੈ ਪ੍ਰੋਡਿਊਸਰ ਜਾਂ ਡਾਇਰੈਕਟਰ ਕਹਿੰਦਾ ਸੁਖਵਿੰਦਰ ਦਾ गाना ਚਾਹੀਏ ਚਾਹੀਏ ਬਸ ਤੇ ਜਰੂਰਤ ਬਣ ਗਿਆ ਇਹ ਫਿਲਮ ਦੀ ਜਰੂਰਤ ਬਣ ਗਿਆ ਨਾ ਕਿ ਇਹ ਕਰੇ ਕਿ ਮੇਰਾ ਮਿੱਤਰ ਹੈ ਡਾਇਰੈਕਟਰ ਯਾਰ ਇਹਨੂੰ ਕਹੇ ਦੋ ਗਾਣੇ ਮਿੱਥੋ ਵਾਲਾ ਨਾ ਉਹ ਇਹਦੇ ਕੋਲੇ ਆਉਂਦੇ ਨੇ ਇਹ ਆਪਣੀਆਂ ਸ਼ਰਤਾਂ ਤੇ ਗਾਉਂਦਾ ਸੋ ਕਲਾ ਕਲਾ ਪ੍ਰਮਾਤਮਾ ਨੇ ਦਿੱਤੀ ਹੈ ਇਹ ਤਾਂ ਕੋਈ ਰੋਕ ਨਹੀਂ ਸਕਦਾ دریا ਮੰਨ ਨੱਕੇ ਥੋੜੀ ਲੱਗਦੇ ਹੁੰਦੇ ਆ دریا ਤਾਂ ਉਹਦਾ ਰਸਤਾ ਆਪ ਬਣਾਉਂਦੇ ਹੁੰਦੇ ਨੇ ਸੋ ਆ ਕੋਈ ਕਦੇ ਕੋਈ ਪਾਰਟੀ ਨੂੰ ਤੁਸੀਂ ਦੇਖੋ ਸਾਰੀ ਕਾਂਗਰਸ ਬੀਜੇਪੀ ਚ ਫਿਰਦੀ ਹੈ ਕੈਪਟਨ ਬੀਜੇਪੀ ਚ ਫਿਰਦਾ ਹੈ ਉਹ ਜਾਖੜ ਉਹਦੇ ਨਾਲ ਬੁਰੀ ਹੋਈ ਆ ਉਹ ਕੈਪਟਨ ਤੁਸੀਂ ਦੁੱਖੀ ਹੋ ਕੇ ਗਿਆ ਸੀ ਕੱਟੂ ਵੀ ਆ ਗਿਆ ਨਾਲ ਹੀ ਉਹ ਮੂਰੇ ਖੜਾ ਹੁਣ ਮੂਸਾ ਪਜਮਾ ਤੋਂ ਅੱਗੇ ਮੌਤ ਖੜੀ ਕੁੱਚ-ਕੁੱਚੀ ਕੋਈ ਮਤਲਬ ਪੰਜ ਮਨਪੀਰ ਬੋਦਲੇ ਫਿਰਦਾ ਉਧਰੀ ਕੋਈ ਪਤਾ ਨਹੀਂ ਕਦੋਂ ਕਿਹੜੀ ਇਹ ਕਈਆਂ ਨੂੰ ਤਾਂ ਕਈ ਤਾਂ ਹੈ ਜੀ ਨਹੀਂ ਪੰਜਾਬ ਚ ਲੀਡਰ ਸਵੇਰੇ ਜਾਂਦੇ ਜਾਂਦੇ ਗੱਡੀ ਚ ਡਰਾਈਵਰ ਨੂੰ ਪੁੱਛਦੇ ਨੇ ਭੋਗ ਤੇ ਜਾਣਾ ਅੱਜ ਆਪਾਂ ਕਿਹੜੀ ਪਾਰਟੀ ਪਰ ਬੋਲਾਂਗੇ ਆਪ ਨੂੰ ਵੀ ਨਹੀਂ ਪਤਾ ਕਿੰਨੀਆਂ ਬਦਲੀਆਂ ਮੈਂ ਕਹਿਣਾ ਚਾਹੁੰਦਾ ਮੈਂ ਪੰਜਾਬ ਦੀ ਇੱਜ਼ਤ ਤੇ ਅਣਖ ਨੂੰ ਕਦੇ ਦਾਗ ਨਹੀਂ ਲੱਗਣ ਦੇਵਾਂਗਾ ਇਹ ਤੇ ਮੇਰੇ ਤੇ ਯਕੀਨ ਰੱਖਿਓ